ਲੁਧਿਆਣਾ ਬਾਰ ਐਸੋਸੀਏਸ਼ਨ ਦੇ ਆਉਣ ਵਾਲੀ 28 ਫਰਵਰੀ ਨੂੰ ਇਲੈਕਸ਼ਨ ਹੋਣ ਜਾ ਰਹੇ ਨੇ, ਜਿਸ ਦੇ ਚੱਲਦਿਆਂ ਪਿਛਲੇ 33 ਸਾਲ ਤੋਂ ਵੀ ਵੱਧ ਸਮੇਂ ਤੋਂ ਵਕਾਲਤ ਕਰ ਰਹੇ ਸੀਨੀਅਰ ਐਡਵੋਕੇਟ ਹਰਿੰਦਰ ਸਿੰਘ ਨਾਰੰਗ ਦੇ ਵੱਲੋਂ ਬਾਰ ਐਸੋਸੀਏਸ਼ਨ ਦੀ ਪ੍ਰਧਾਨਗੀ ਵਾਸਤੇ ਆਪਣੀ ਨਾਮਜ਼ਦਗੀ ਰੱਖੀ ਗਈ ਹੈ। ਤਾਂ ਨਾਮਜ਼ਦਗੀ ਪੱਤਰ ਦਾਖਲ ਕਰ ਦਿੱਤਾ ਗਿਆ। ਇਸ ਮੌਕੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਐਡਵੋਕੇਟ ਹਰਿੰਦਰ ਸਿੰਘ ਨਾਰੰਗ ਦਾ ਕਹਿਣਾ ਹੈ ਕਿ ਉਹਨਾਂ ਦਾ ਇਸ ਅਹੁਦੇ ਵਾਸਤੇ ਉਮੀਦਵਾਰ ਬਣਨ ਪਿੱਛੇ ਲੁਧਿਆਣਾ ਬਾਰ ਐਸੋਸੀਏਸ਼ਨ ਦੀ ਬਿਹਤਰੀ ਦੇ ਲਈ ਕੰਮ ਕਰਨਾ, ਨਵੇਂ ਆਉਣ ਵਾਲੇ ਵਕੀਲਾਂ ਦੀ ਭਲਾਈ ਤੇ ਬਿਹਤਰੀ ਵਾਸਤੇ ਕੰਮ ਕਰਨ ਤੋਂ ਇਲਾਵਾ ਉਹਨਾਂ ਨੂੰ ਮਾਰਗਦਰਸ਼ਨ ਕਰਨਾ ਤੇ ਇਸ ਦੇ ਨਾਲ ਹੀ ਵਕੀਲਾਂ ਵਾਸਤੇ ਚੈਂਬਰਾਂ ਦੀ ਆ ਰਹੀ ਕਮੀ ਦੀ ਸਮੱਸਿਆ ਨੂੰ ਦੂਰ ਕਰਨਾ, ਪਾਰਕਿੰਗ ਦੀ ਸਮੱਸਿਆ ਵਰਗੇ ਕਈ ਮੁੱਦੇ ਨੇ, ਜਿਸ ਨੂੰ ਪਹਿਲ ਦੇ ਆਧਾਰ ਤੇ ਉਹਨਾਂ ਵੱਲੋਂ ਹੱਲ ਕੀਤਾ ਜਾਵੇਗਾ।
ਮੈਂ ਹਰਿੰਦਰ ਸਿੰਘ ਨਾਰੰਗ, ਡਿਸਟ੍ਰਿਕਟ ਕੋਰਟ ਲੁਧਿਆਣਾ ਵਿੱਚ ਪਿਛਲੇ 34 ਸਾਲ ਤੋਂ ਸਰ ਪ੍ਰੈਕਟਿਸ ਕਰ ਰਿਹਾ। ਇਹ ਸਾਡੇ ਹੀ ਇੱਥੇ ਮੈਂ ਪਹਿਲੇ ਇਹਨਾਂ ਦਾ ਵਾਈਸ ਪ੍ਰਧਾਨ ਵੀ ਰਿਹਾ ਵਾਂ 2008 ਦੇ ਵਿੱਚ। ਉਸ ਤੋਂ ਪਹਿਲੇ ਮੈਂ ਐਗਜ਼ੈਕਟਿਵ ਮੈਂਬਰ ਵੀ ਰਿਹਾ ਵਾਂ। ਮੈਂ ਕਾਫੀ ਉਦੋਂ ਜਦੋਂ 2008 ਵਿੱਚ ਕਾਫੀ ਡਿਵੈਲਪਮੈਂਟ ਕਰਾਈ ਸੀ। ਜਿੱਥੇ ਆਪਾਂ ਖੜ੍ਹੇ ਹਾਂ, ਪਾਰਕ ਸਾਰਾ ਮੇਰੇ ਹੱਥ ਦੇ ਬੂਟੇ ਲੱਗੇ ਹੋਏ ਨੇ। ਮੇਰੇ ਮਨ 'ਚ ਇੱਕ ਜਜ਼ਬਾ ਹੈ ਕਿ ਮੈਂ ਬਾਰ ਲਈ ਕੁਝ ਕਰਾਂ। ਜੇ ਇੰਨੀ ਆਪਾਂ ਇਹ ਸਭ ਤੋਂ ਵੱਡੀ ਬਾਰ ਹੈ ਸਾਡੇ ਨਾਰਥ ਇੰਡੀਆ ਦੀ। ਜੇ ਮੈਂ ਇਹਨਾਂ ਦੇ ਇੰਨੇ ਸਾਲ ਮੈਂ ਇੱਥੇ ਮੈਨੂੰ ਮੌਕਾ ਮਿਲਿਆ ਕੰਮ ਕਰਨ ਦਾ, ਤੇ ਜੇ ਉਹਨਾਂ ਲਈ ਮੈਂ ਕੁਝ ਕਰ ਸਕਾਂ, ਆਪਣੇ ਜਿਹੜੇ ਨਵੇਂ ਆਏ ਨੇ, ਜਿਹੜੇ ਨਵੇਂ ਐਡਵੋਕੇਟ ਆਏ ਨੇ, ਉਹਨਾਂ ਵਾਸਤੇ ਚੈਂਬਰ ਦੀ ਕਮੀ ਬਹੁਤ ਹੈਗੀ ਹੈ, ਉਹਨਾਂ ਨੂੰ ਚੈਂਬਰ ਨਵੇਂ ਲਿਆ ਕੇ ਦੇ ਸਕੀਏ। ਲਿਫਟਾਂ ਦੇ ਵਿੱਚ ਕਮੀ ਹੈ ਥੋੜ੍ਹੀ ਜਿਹੀ, ਉਹਦੇ ਤੇ ਕੁਛ ਹੋਰ ਵੇ ਆਊਟ ਕਰਕੇ ਐਕਸਲੇਟਰ ਲਗਵਾਏ ਜਾਣ। ਹੋਰ ਡਿਵੈਲਪਮੈਂਟ ਬਹੁਤ ਕਰਨ ਵਾਲੀ ਪਈ ਹੈ। ਬਾਰ ਐਂਡ ਬੈਂਚ ਦਾ ਆਪਸੀ ਜਿਹੜਾ ਰਿਸ਼ਤਾ ਉਹ ਥੋੜ੍ਹਾ ਜਿਹਾ ਵਧੀਆ ਕੀਤਾ ਜਾਵੇ, ਤਾਂ ਜੋ ਨਵੇਂ ਜਿਹੜੇ ਹੈਗੇ ਨੇ ਐਡਵੋਕੇਟ, ਉਹ ਆਪਣੇ ਆਪ ਨੂੰ ਕੰਮ ਕਰਨ ਦੇ ਵਿੱਚ ਸੁਖਾਲਾ ਮਹਿਸੂਸ ਕਰਨ। ਹੋਰ ਵੀ ਕਾਫੀ ਡਿਵੈਲਪਮੈਂਟ ਕਰਨ ਵਾਲੀ ਪਈ ਹੈ, ਜਿਹਦੇ ਕਰਕੇ ਮੈਂ ਅੱਗੇ ਆਉਣ ਦੀ ਸੋਚਿਆ ਕਿ ਮੈਂ ਪ੍ਰਧਾਨ ਬਣ ਕੇ ਹੀ ਕੁਛ ਨਾ ਕੁਛ ਕਰ ਸਕਦਾ ਵਾਂ ਅਤੇ ਸਰਕਾਰ ਤੋਂ ਜਾਂ ਹੋਰ ਅਦਾਰਿਆਂ ਤੋਂ ਆਪਣੇ ਵਕੀਲ ਭਰਾਵਾਂ ਵਾਸਤੇ ਫੰਡ ਵਗੈਰਾ ਲੈ ਕੇ ਡਿਵੈਲਪਮੈਂਟ ਕਰਾ ਸਕਾਂ ਬਾਰ ਦੀ। ਇਸ ਕਰਕੇ ਮੈਂ ਪ੍ਰਧਾਨ ਦੇ ਸੀਟ 'ਤੇ ਇਲੈਕਸ਼ਨ ਲੜਨ ਦਾ ਮਨ ਬਣਾਇਆ। ਅੱਜ ਮੈਂ ਇਲੈਕਸ਼ਨ ਦੇ ਕਾਗਜ਼ ਭਰ ਰਿਹਾ ਵਾਂ। ਸਮਰਥਨ ਸਾਰੇ ਮੇਰੇ ਛੋਟੇ ਵੀਰਾਂ ਦਾ, ਵੱਡੇ ਵੀਰਾਂ ਦਾ, ਬਜ਼ੁਰਗਾਂ ਸਾਰਿਆਂ ਦਾ ਮਿਲ ਰਿਹਾ ਅਤੇ ਮੈਨੂੰ ਉਮੀਦ ਹੈ ਕਿ ਮੈਨੂੰ 28 ਫਰਵਰੀ ਨੂੰ ਜਦੋਂ ਇਲੈਕਸ਼ਨ ਹੋਣਗੇ, ਉਦੋਂ ਵੀ ਭਰਵਾਂ ਹੁੰਗਾਰਾ ਦਿੱਤਾ ਜਾਊਗਾ, ਤਾਂ ਜੋ ਮੈਂ ਸਾਰਿਆਂ ਦੀ ਸੇਵਾ ਕਰ ਸਕਾਂ।
ਸਰ, ਜਿਹੜੇ ਇੱਕ ਲੇਡੀਜ਼ ਵਕੀਲਾਂ ਵਾਸਤੇ ਤੇ ਜੈਂਟਸ ਵਕੀਲਾਂ ਦੀ ਆਪਸੀ ਬਰਾਬਰੀ ਸਮਾਨਤਾ ਦੇ ਬਾਰੇ ਤੁਹਾਡਾ, ਮਹਿਲਾਵਾਂ ਵਾਸਤੇ ਤੁਹਾਡਾ ਕੀ ਮੈਸੇਜ ਹੈ?
ਮਹਿਲਾਵਾਂ ਨੂੰ ਬਰਾਬਰ ਦਾ ਜੀ। ਅਸੀਂ ਤਾਂ ਮੈਂ ਜੇ ਅੱਜ ਸਵੇਰੇ ਵੀ ਮੈਂ ਸੋਚ ਰਿਹਾ ਸੀ ਵੀ ਜਦੋਂ ਐਗਜ਼ੈਕਟਿਵ ਮੈਂਬਰ ਸਾਡੇ 6 ਬਣਾਉਂਦੇ ਨੇ, ਤੇ ਮੈਂ ਚਾਹੂੰਗਾ ਵੀ ਉਹਨਾਂ 'ਚੋਂ ਦੋ ਸੀਟਾਂ ਜਾਂ 8 ਬਣਾਈਆਂ ਜਾਣ ਜਾਂ ਉਹਨਾਂ 'ਚੋਂ ਦੋ ਲੇਡੀ ਸੀਟਾਂ ਰਿਜ਼ਰਵ ਕੀਤੀਆਂ ਜਾਣ, ਤਾਂ ਜੋ ਉਹ ਵੀ ਜੋ ਲੇਡੀਜ਼ ਨੇ ਉਹ ਰਿਪਰੈਜ਼ੈਂਟੇਟਿਵ ਹੋ ਕੇ ਆਪਣੇ ਬਾਰ ਨੂੰ ਰਿਪਰੈਜ਼ੈਂਟ ਕਰ ਸਕਣ ਅਤੇ ਲੇਡੀਜ਼ ਜਿਹੜੇ ਮੁੱਦੇ ਨੇ ਉਹ ਵੀ ਨਾਲ ਅੱਗੇ ਕਰ ਸਕਣ।
ਸਰ, ਬਾਰ ਐਸੋਸੀਏਸ਼ਨ ਦਾ ਤੇ ਜੁਡੀਸ਼ਰੀ ਦਾ ਆਪਸੀ ਕਈ ਵਾਰ ਦੇਖਣ ਦੇ ਵਿੱਚ ਆਇਆ ਖਟਾਸ ਹੁੰਦੀ ਹੈ ਰਿਸ਼ਤਿਆਂ ਦੇ ਵਿੱਚ, ਉਹਨੂੰ ਸਮੂਥਲੀ ਕਰਨ ਵਾਸਤੇ ਉਹਦੇ ਬਾਰੇ ਤੁਹਾਡਾ ਕੀ
ਇਹ ਸਮੂਥ ਕਰਨ ਵਾਸਤੇ ਹੀ ਮੈਂ ਅੱਗੇ ਆਉਣਾ ਚਾਹੁੰਦਾ ਜੀ। ਮੇਰਾ ਐਕਸਪੀਰੀਅੰਸ ਜਿਹੜਾ ਹੈਗਾ, ਜਿਹੜਾ ਕਚਹਿਰੀ ਦੇ ਵਿੱਚ ਕੰਮ ਕਰਨ ਦਾ, ਉਹ ਨਵੇਂ ਸਟੂਡੈਂਟ ਨੂੰ, ਜਿਹੜੇ ਟੀਚਰ, ਸੌਰੀ, ਜਿਹੜੇ ਨਵੇਂ ਆਏ ਨੇ ਐਡਵੋਕੇਟਸ, ਉਹਨਾਂ ਨੂੰ ਜਿਹੜਾ ਬਾਰ ਦੇ ਵਿੱਚ ਜਿਹੜਾ ਐਡਵੋਕੇਸੀ ਦੇ ਵਿੱਚ ਜਿਹੜੇ ਟੀਚਰ ਦੇ ਨਾਲ ਜੱਜਸ ਵਗੈਰਾ ਨਾਲ ਕੰਮ ਕਰਨ ਲੱਗਿਆਂ ਥੋੜ੍ਹੀ ਜਿਹੀਆਂ ਮਤਲਬ ਮੁਸ਼ਕਲਾਂ ਆਉਂਦੀਆਂ ਨੇ, ਉਹ ਮੈਂ ਦੂਰ ਕਰਵਾ ਸਕਾਂ, ਬਾਰ ਐਂਡ ਬੈਂਚ ਦਾ ਅੱਛਾ ਰਿਲੇਸ਼ਨ ਬਣਾ ਸਕਾਂ।
ਸਰ, ਹੋਰ ਨਵੇਂ ਜਿਹੜੇ ਐਡਵੋਕੇਟਸ ਆਏ ਨੇ, ਉਹਨਾਂ ਨੂੰ ਤੁਹਾਡਾ ਕੀ ਮੈਸੇਜ?
ਮੇਰਾ ਸੁਨੇਹਾ ਇਹੀ ਹੈ ਜੀ, ਮਿਹਨਤ ਕਰੋ। ਇਹ ਪ੍ਰੋਫੈਸ਼ਨ ਬੜਾ ਰਾਇਲ ਹੈ, ਇਹਦੇ 'ਚ ਨਾਮ ਬਣਾਓ। ਬਹੁਤ ਵਧੀਆ ਸਕੋਪ ਹੈ ਇੱਥੇ। ਹਰ ਵਕੀਲ ਦੂਸਰੇ ਵਕੀਲ ਨੂੰ ਕੰਮ ਦਿੰਦਾ ਜਿਹੜਾ ਕੇਸ ਕਰਦਾ, ਤੇ ਵਧੀਆ ਤਰੀਕੇ ਨਾਲ ਆਪਾਂ ਇੱਕ ਫੈਮਿਲੀ ਦੇ ਮੁਤਾਬਕ ਰਹੀਏ ਤੇ ਅੱਗੇ ਵਧੀਏ।
ਤੇ ਸਰ, ਇੱਕ ਇਸ਼ੂ ਉੱਠਿਆ ਸੀ ਪਿੱਛੇ, ਕੁਝ ਜਾਲੀ ਪ੍ਰੈਕਟਿਸ ਕਰ ਰਹੇ ਨੇ ਐਡਵੋਕੇਟਸ ਬਾਰੇ, ਤੇ ਉਹਨਾਂ ਨੂੰ ਤੁਹਾਡਾ ਕੀ ਮੈਸੇਜ?
ਉਹ ਸਾਡਾ ਬਾਰ ਐਸੋਸੀਏਸ਼ਨ ਜਿਹੜੀ ਲੁਧਿਆਣੇ ਵਾਲੇ ਨੇ ਪਿੱਛੇ ਬਣਾ ਕੇ ਰਿਪਰੈਜ਼ੈਂਟੇਸ਼ਨ ਦਿੱਤੀ ਸੀ। ਚੰਡੀਗੜ੍ਹ ਬਾਰ ਐਸੋਸੀਏਸ਼ਨ ਜਿਹੜੀ ਸਾਡੀ ਹੈਗੀ ਹੈ ਬਾਰ ਕੌਂਸਲ, ਉਹਨੂੰ ਐਕਟ ਕਰ ਰਹੀ ਹੈ। ਅਸੀਂ ਤਾਂ ਇੱਥੋਂ ਰੈਫਰ ਕਰ ਸਕਦੇ ਹਾਂ ਜੇ ਸਾਨੂੰ ਨਜ਼ਰ ਆਉਣਗੇ। ਉਹਨਾਂ ਨੂੰ ਵਾਰਨ ਵੀ ਕਰਾਂਗੇ ਤਾਂ ਜਿਹੜੇ ਇੰਨੀ ਮਿਹਨਤ ਨਾਲ ਸਾਰੇ ਪੜ੍ਹ ਲਿਖ ਕੇ ਆਉਂਦੇ ਨੇ, ਉਹਨਾਂ ਦੀ ਜਿਹੜੀ ਤਰੱਕੀ ਨਾ ਰੁਕੇ।
ਠੀਕ ਹੈ।
Thank you ਜੀ।
ਅਕਸ਼ੇ, ਮੈਂ ਬਾਰ ਐਸੋਸੀਏਸ਼ਨ ਲੁਧਿਆਣਾ ਦਾ ਐਕਸ ਐਗਜ਼ੈਕਟਿਵ ਮੈਂਬਰ ਹਾਂ। 2021 ਦੇ ਵਿੱਚ ਮੈਂ ਇਲੈਕਟ ਕੀਤਾ ਗਿਆ ਸੀ ਬਾਰ ਦੇ ਮੈਂਬਰਾਂ ਵੱਲੋਂ, ਤੇ ਅੱਜ ਅਸੀਂ ਸਾਡੇ ਬਹੁਤ ਹੀ ਸੀਨੀਅਰ ਸਤਿਕਾਰਯੋਗ ਸੀਨੀਅਰ ਕੌਂਸਲ ਐਚ.ਐਸ. ਨਾਰੰਗ ਜੀ ਦੀ ਨੋਮੀਨੇਸ਼ਨ ਫਾਈਲ ਕੀਤੀ ਹੈ। ਐਜ਼ ਏ ਪ੍ਰੈਜ਼ੀਡੈਂਟ ਕੰਟੈਸਟ ਕਰ ਰਹੇ ਨੇ ਇਸ ਬਾਰ ਐਸੋਸੀਏਸ਼ਨ ਦੇ ਇਲੈਕਸ਼ਨ ਦੇ ਵਿੱਚ, ਜਿਹੜੇ ਕਿ 28 ਫੈਬਰਰੀ 2025 ਨੂੰ ਹੋਣ ਜਾ ਰਹੇ ਆ। ਤੇ ਬਸ ਉਹਨਾਂ ਦੀ ਅੱਜ ਇੱਕ ਗੈਟ ਟੂਗੇਦਰ ਰੱਖੀ ਗਈ ਸੀ ਬਾਰ ਮੈਂਬਰਸ ਵੱਲੋਂ ਤੇ ਐਚ.ਐਸ. ਨਾਰੰਗ ਜੀ ਵੱਲੋਂ ਜੀ।
ਸਰ, ਵੋਟਾਂ ਕਿੰਨੀ ਤਰੀਕ ਪੈਣੀਆਂ?
ਇਹ ਸਰ ਵੋਟਾਂ ਪੈਣੀਆਂ ਜੀ 28 ਫੈਬਰਰੀ ਨੂੰ। ਵੋਟਾਂ ਦਾ ਦਿਨ ਨਿਸ਼ਚਿਤ ਕੀਤਾ ਗਿਆ ਵਾ ਬਾਰ ਐਸੋਸੀਏਸ਼ਨ ਵੱਲੋਂ।
ਟਾਈਮਿੰਗ ਕੀ ਹੋਏਗੀ?
ਟਾਈਮਿੰਗ ਕੀ?
ਟਾਈਮਿੰਗ ਸਰ ਸਵੇਰੇ 9 ਵਜੇ ਤੋਂ ਪੈਣੀਆਂ ਸ਼ੁਰੂ ਹੋ ਜਾਣਗੀਆਂ, ਜਿਹੜੀਆਂ ਕਿ 4 ਵਜੇ ਤੱਕ ਕੰਟੀਨਿਊ ਪੈਣੀਆਂ।
ਰਿਜ਼ਲਟ ਉਸੇ ਦਿਨ?
ਰਿਜ਼ਲਟ ਜਿਹੜਾ ਸੀਨੀਅਰ ਪੋਸਟਸ ਹੁੰਦੀਆਂ ਨੇ, ਜਿਵੇਂ ਪ੍ਰੈਜ਼ੀਡੈਂਟ, ਸੈਕਟਰੀ ਜਾਂ ਵਾਈਸ ਪ੍ਰੈਜ਼ੀਡੈਂਟ, ਇਹਨਾਂ ਦੀਆਂ ਜਿਹੜਾ ਰਿਜ਼ਲਟ ਹੈ ਸੇਮ ਡੇ ਸ਼ਾਮ ਨੂੰ ਮਿਲ ਜਾਏਗਾ।
ਸਾਗਰ ਜੀ, ਜਿਹੜਾ ਜਿਸ ਤਰ੍ਹਾਂ ਪਹਿਲਾਂ ਵਾਈਸ ਪ੍ਰੈਜ਼ੀਡੈਂਟ ਰਹੇ ਨੇ ਨਾਰੰਗ ਸਾਹਿਬ ਉਹਨਾਂ ਦੇ ਪਹਿਲੇ ਕੀਤੇ ਕੰਮਾਂ ਨੂੰ ਦੇਖਦੇ ਹੋਏ ਕੀ ਕਹਿਣਾ ਚਾਹੋਗੇ ਤੁਸੀਂ?
ਜੀ, ਦੇਖੋ ਜੀ, ਸਭ ਨੂੰ ਪਤਾ ਕਿ ਜਦੋਂ 2008 ਦੇ ਵਿੱਚ ਐਚ.ਐਸ. ਨਾਰੰਗ ਜੀ ਵਾਈਸ ਪ੍ਰੈਜ਼ੀਡੈਂਟ ਸੀਗੇ, ਉਹਨਾਂ ਨੇ ਆਪਣੇ ਟੈਨੂਅਰ ਦੇ ਵਿੱਚ ਜਿਹੜੀ ਉਹਨਾਂ ਦੀ ਟੀਮ ਸੀ, ਉਹਨਾਂ ਨੇ ਬਹੁਤ ਹੀ ਸ਼ਲਾਘਾਯੋਗ ਕੰਮ ਕੀਤੇ ਨੇ। ਤੁਹਾਨੂੰ ਪਤਾ ਹੋਊਗਾ, ਜਿਹੜੀ ਆ ਪੁਰਾਣੀ ਬਿਲਡਿੰਗ ਨੂੰ ਨਵੀਂ ਬਿਲਡਿੰਗ ਦੇ ਨਾਲ ਅਟੈਚ ਕਰਨਾ, ਇਹ ਵੀ ਉਹਨਾਂ ਦੇ ਟੈਨੂਅਰ ਦੇ ਵਿੱਚ ਹੋਇਆ। ਪਾਰਕ ਦੀ ਡਿਵੈਲਪਮੈਂਟ ਕਰਨੀ, ਇਹ ਵੀ ਉਹਨਾਂ ਦੇ ਟੈਨੂਅਰ ਦੇ ਵਿੱਚ ਹੋਇਆ। ਸੋ ਉਹ ਇੱਕ ਸਮਾਂ ਹੈ। ਅੱਜ ਦਾ ਜੇ ਯੂਥ ਜਾਂ ਨਵੇਂ ਵੋਟਰਸ, ਬਾਰ ਐਸੋਸੀਏਸ਼ਨ ਦੇ ਲੋਕ, ਜਿਹੜੇ ਵਕੀਲ ਸਾਹਿਬ ਹੈਗੇ ਨੇ, ਅਗਰ ਉਹਨਾਂ ਨੂੰ ਮੌਕਾ ਦਿੰਦੇ ਨੇ, ਮੈਨੂੰ ਪੂਰੀ ਆਸ ਹੈ ਤੇ ਵਿਸ਼ਵਾਸ ਵੀ ਹੈ ਤੇ ਉਹ ਬਾਰ ਐਸੋਸੀਏਸ਼ਨ ਲੁਧਿਆਣਾ ਲਈ ਬੜੇ ਹੀ ਵਧੀਆ ਸ਼ਲਾਘਾਯੋਗ ਕੰਮ ਕਰਨਗੇ।
ਠੀਕ ਹੈ
ਜੀ। Thank you ਜੀ, thank you so much.
ਜੀ, ਮੈਂ ਹਰਜੀਤ ਸਿੰਘ ਭੱਟੀ ਜੀ, ਤੇ ਲੁਧਿਆਣਾ ਡਿਸਟ੍ਰਿਕਟ ਬਾਰ 'ਚ ਐਗਜ਼ੈਕਟਿਵ ਮੈਂਬਰ ਦੀ ਪੋਸਟ ਲੜ ਰਿਹਾ ਜੀ। ਤੇ ਮੇਰੇ ਜਿੰਨੇ ਵੀ ਵਕੀਲ ਭਰਾ ਨੇ, ਮੇਰੀ ਉਹਨਾਂ ਨੂੰ ਇਹੀ ਬੇਨਤੀ ਆ, ਜਿਨ੍ਹਾਂ ਨੂੰ ਵੀ ਤੁਸੀਂ ਵੋਟ ਪਾਓਗੇ, ਉਹਨਾਂ ਦੇ ਪਿਛਲੇ ਕੀਤੇ ਕੰਮ ਤੇ ਜਿਹੜੇ ਸੀਨੀਅਰ ਵਕੀਲ ਸਾਹਿਬ ਨੇ, ਉਹਨਾਂ ਦੇ ਜੋ ਵੀ ਪਿਛਲੇ 20-30 ਸਾਲਾਂ ਤੋਂ ਜੋ ਬਾਰ ਲਈ ਉਹਨਾਂ ਨੇ ਮਦਦ ਕੀਤੀ ਜਾਂ ਕੁਝ ਕੰਮ ਕੀਤੇ ਨੇ, ਉਹਨਾਂ ਨੂੰ ਦੇਖਦੇ ਮੱਦੇਨਜ਼ਰ ਉਹਨਾਂ ਨੂੰ ਵੋਟ ਪਾਈ ਜਾਵੇ। ਤੇ
ਤੁਸੀਂ ਕੀ ਸਰ, ਜਿਹੜੇ ਨਾਰੰਗ ਸਾਹਿਬ ਪ੍ਰੈਜ਼ੀਡੈਂਟ ਦੇ ਕੈਂਡੀਡੇਟ ਨੇ, ਉਹਨਾਂ ਦੀ ਕੀਤੀ ਹੋਈ ਕਾਰਗੁਜ਼ਾਰੀਆਂ ਨੂੰ ਦੇਖਦੇ ਹੋਏ ਤੁਹਾਡਾ ਕੀ ਕਹਿਣਾ?
ਨਾਰੰਗ ਸਾਹਿਬ ਸਾਡੇ ਜੀ ਸੀਨੀਅਰ ਐਡਵੋਕੇਟ ਨੇ ਜੀ ਸਾਡੇ ਬਾਰ ਦੇ, ਤੇ ਇਹਨਾਂ ਨੇ ਪਹਿਲਾਂ ਵੀ ਸੈਕਟਰੀ ਸਾਹਿਬ ਵੀ ਰਹੇ ਨੇ ਸਾਡੇ ਬਾਰ ਦੇ, ਤੇ ਉਹਨਾਂ ਨੇ ਉਦੋਂ ਵੀ ਬਹੁਤ ਕੰਮ ਕੀਤੇ ਸੀਗੇ। ਤੇ ਸਾਡੀ ਬੇਨਤੀ ਇਹੀ ਹੈ ਵੀ ਜੋ ਜੋ ਤੁਹਾਨੂੰ ਸਾਡੇ ਜੋ ਬਾਕੀ ਵਕੀਲ ਭਾਈਚਾਰਾ, ਉਹਨਾਂ ਨੂੰ ਜੋ ਸਾਰੇ ਲੋਕ ਜਿਨ੍ਹਾਂ ਦੇ ਕੰਮ ਦੇਖੇ, ਕੰਮ ਦੇਖ ਕੇ ਉਸ ਹਿਸਾਬ ਦੀ ਵੋਟ ਉਹਨਾਂ ਨੂੰ ਪਾਈ ਜਾਵੇ।
ਸਰ, ਤੁਸੀਂ ਵੀ ਇੱਕ ਐਗਜ਼ੀਕਿਊਟਿਵ ਮੈਂਬਰ ਹੋ ਤੇ ਤੁਹਾਡਾ ਕੀ ਕਹਿਣਾ ਜੀ ਨਾਲ ਤੁਸੀਂ ਕੀ ਐਫਰਟ ਲਾਓਗੇ?
ਦੇਖੋ, ਐਜ਼ ਐਨ ਐਗਜ਼ੈਕਟਿਵ ਮੈਂਬਰ ਸਾਡਾ ਤਾਂ ਇਹੀ ਰੋਲ ਹੁੰਦਾ ਵੀ ਅਸੀਂ ਐਗਜ਼ੈਕਟਿਵ ਕਮੇਟੀ ਦੇ ਨਾਲ ਚੱਲੀਏ। ਜੋ ਜੋ ਪ੍ਰੈਜ਼ੀਡੈਂਟ ਨੇ ਕੋਈ ਰੂਲ ਬਣਾਏ ਨੇ ਜਾਂ ਕੁਝ ਕੀਤਾ ਵਾ, ਉਹਨੂੰ ਅਸੀਂ ਇੰਪਲੀਮੈਂਟ ਅੱਛੀ ਤਰ੍ਹਾਂ ਕਰਾ ਸਕੀਏ। ਸਾਡੀ ਡਿਊਟੀ ਐਜ਼ ਐਨ ਐਗਜ਼ੈਕਟਿਵ ਇਹੀ ਹੁੰਦੀ ਹੈ।